ਫੁੱਲ ਤੋੜ ਤੇ ਖਿੜਨ ਤੋਂ ਪਹਿਲਾਂ, ਫੁੱਲ ਤੋੜ ਤੇ ਖਿੜਨ ਤੋਂ ਪਹਿਲਾਂ।
ਪੀਜੀਆਈ ਤੋਂ ਡਾਕਟਰਾਂ ਦੀ ਟੀਮ ਆਈ ਵੀ, ਇਹਨਾਂ ਦਾ ਬਹੁਤ ਧੰਨਵਾਦ ਹੈ ਜੀ। ਇਹ ਕਿਸੇ ਦੇ ਜੀਵਨ ਬਾਰੇ ਉਪਰਾਲਾ ਕਰ ਰਿਹਾ ਜੀ।
ਇਹ ਜਿਹੜਾ ਖੂਨ ਹੈ, ਉਹ ਅਸੀਂ ਡੋਨੇਸ਼ਨ ਦੇ ਰਾਹੀਂ ਲੈ ਸਕਦੇ ਹਾਂ। ਬਿਨਾਂ ਡੋਨੇਸ਼ਨ ਦੇ ਖੂਨ ਪੈਦਾ ਨਹੀਂ ਕਰ ਸਕਦੇ ਨਾ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਰੂਪਨਗਰ ਜ਼ਿਲ੍ਹੇ ਦੇ ਇਤਿਹਾਸਕ ਨਗਰ ਬਿੰਦਰਖ ਵਿਖੇ, ਜਿੱਥੇ ਹਰ ਸਾਲ ਦੀ ਤਰ੍ਹਾਂ ਸਲਾਨਾ ਜੋੜ ਮੇਲਾ ਮਾਘੀ ਦਾ ਲਗਾਇਆ ਜਾ ਰਿਹਾ ਹੈ। ਸੋ ਉਸ ਮੇਲੇ ਦੇ ਵਿੱਚ ਰਾਗੀ ਢਾਡੀ ਆਪਣੀਆਂ ਵਾਰਾਂ ਦਾ ਗਾਇਨ ਕਰਦੇ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੁੰਦੀ ਹੈ। ਸੋ ਜਿੱਥੇ ਸੰਗਤ ਨਤਮਸਤਕ ਹੁੰਦੀ, ਉੱਥੇ ਪ੍ਰਬੰਧਕਾਂ ਵੱਲੋਂ ਇੱਕ ਬਹੁਤ ਹੀ ਵਧੀਆ ਕਾਜ ਕੀਤਾ ਜਾ ਰਿਹਾ, ਯਾਨੀ ਕਿ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਕਰਦਾ ਹੈ। ਆਸਣ ਤਿਆਰ ਕਰਦਾ ਹੈ। ਮਾਤਾ ਜੀ, ਬੱਚਿਆਂ ਨੂੰ ਗੋਦ ਦੇ ਵਿੱਚ ਲੈ ਕੇ ਇੱਥੇ ਵਿਸ਼ਰਾਮ ਕਰੋ, ਮੈਂ ਪ੍ਰਸ਼ਾਦੇ ਦਾ ਪ੍ਰਬੰਧ ਕਰਦਾ।
ਫੁੱਲ ਤੋੜ ਤੇ ਖਿੜਨ ਤੋਂ ਪਹਿਲਾਂ, ਫੁੱਲ ਤੋੜ ਤੇ ਖਿੜਨ ਤੋਂ ਪਹਿਲਾਂ, ਹਸਰਤ ਕਲੀਆਂ ਤੇ ਸਾਈਆਂ, ਸਾਈਆਂ, ਖਿਲਿਓ ਬਗੈਰ ਜਿਹੜੀਆਂ ਮੁਰਝਾਈਆਂ। ਜਿਹੜੇ ਪਲ ਪਲਕਾਂ ਦੀ ਛਾਂ ਵੇ, ਪਲ ਪਲਕਾਂ ਦੀ ਛਾਂ ਵੇ, ਸਿਰਾਂ ਤੇ ਛਤਰ ਪਿਆਰ ਦੇ ਝੁੱਲਦੇ, ਝੁੱਲਦੇ, ਅੱਜ ਬੇਸਹਾਰਿਆਂ ਤਰ੍ਹਾਂ ਕੱਟੇ ਰੁੱਲਦੇ, ਅੱਜ ਬੇਸਹਾਰਿਆਂ ਤਰ੍ਹਾਂ ਕੱਟੇ ਰੁੱਲਦੇ।
ਚੋਜੀ ਪ੍ਰੀਤ ਮਾਏ ਜਗਤ ਅਨਾੜੀ, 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 ਪ੍ਰੀਤ ਮਾਏ ਜਗਤ ਅਨਾੜੀ, ਕੀ ਤੇਰੇ ਚਰਿੱਤਰਾਂ ਨੂੰ ਜਾਣੇ ਜਾਣੇ, ਫਤਿਹ ਪਾ ਕੇ ਜ਼ੋਰਾਵਰਾਂ ਤੇ ਬਾਲ ਨਿਆਣੇ, ਫਤਿਹ ਪਾ ਕੇ ਜ਼ੋਰਾਵਰਾਂ ਤੇ ਬਾਲ ਨਿਆਣੇ, ਫਤਿਹ ਪਾ ਕੇ ਜ਼ੋਰਾਵਰਾਂ ਤੇ ਬਾਲ ਨਿਆਣੇ।
ਕੋਈ ਹੋਇਆ ਤੇ ਨਾ ਕੋਈ ਹੋ ਸਕਦਾ। ਹੁਣ ਉਧਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੁੱਤ ਸ਼ਹੀਦ ਹੁੰਦੇ ਨੇ, ਅੱਖਾਂ ਦੇ ਵਿੱਚ ਇੱਕ ਵੀ ਅੰਝੂ ਨਹੀਂ।
ਦਾ।
ਹਾਂਜੀ।
ਖੂਨ 800 ਗ੍ਰਾਮ ਖੂਨ ਦਾਨ ਕੀਤਾ ਆਪਾਂ ਨੇ।
ਮਹਾ ਕੀ ਨਾਂ ਤੁਹਾਡਾ?
ਇਕਬਾਲ ਸਿੰਘ ਹੈ ਜੀ।
ਇਕਬਾਲ ਸਿੰਘ।
ਹਾਂਜੀ।
ਇਕਬਾਲ ਸਿੰਘ ਜੀ, ਖੂਨ ਦੇਣ ਨਾਲ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ?
ਫਿਲਹਾਲ ਤਾਂ ਜੀ ਕੋਈ ਪ੍ਰੋਬਲਮ ਨਹੀਂ ਲੱਗ ਰਹੀ ਹੈ ਜੀ, ਨਾ ਕੋਈ ਕਮੀ ਮਹਿਸੂਸ ਹੋ ਰਹੀ ਹੈ। ਬਿਲਕੁਲ ਠੀਕ ਠਾਕ ਹੈ ਜੀ।
ਨਾ ਤੁਸੀਂ ਇਹਨਾਂ ਦੇ ਬੁਲਾਓ।
ਬਿਲਕੁਲ ਠੀਕ ਠਾਕ ਹੈ ਜੀ ਇਸ ਟਾਈਮ ਖੂਨ ਦੇ ਦਾਨ ਕਰਕੇ।
ਕਿਉਂਕਿ ਖੂਨਦਾਨ ਮਹਾਦਾਨ, ਜਿਹੜਾ ਖੂਨਦਾਨ ਹੈ ਉਹ ਕਿਸੇ ਜੋ ਕੋਈ ਸੰਕਟ ਦੇ ਵਿੱਚ ਘਿਰਿਆ ਹੋਇਆ ਵਿਅਕਤੀ ਹੈ ਉਹਦੇ ਕੰਮ ਆਉਂਦਾ। ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ ਬਿਲਕੁਲ, ਇਹ ਖੂਨਦਾਨ ਮਹਾਦਾਨ ਹੈ ਜੀ।
ਹਾਂਜੀ।
ਕਿਸੇ ਸਭ ਤੋਂ ਬੜਾ ਦਾਨ ਹੈ ਜੀ, ਕਿਸੇ ਨੂੰ ਜ਼ਰੂਰਤਮੰਦ ਦਾ ਕੰਮ ਆ ਸਕਦਾ ਬਿਲਕੁਲ। ਜੇ ਖੂਨ ਹੋਏਗਾ ਤਾਂ ਹੀ ਕੰਮ ਸਰੇਗਾ ਜੀ।
ਤੁਸੀਂ ਸਾਡੇ ਚੈਨਲ ਤੇ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਦੇ ਸੰਬੰਧ ਵਿੱਚ?
ਮੈਂ ਜੀ ਸਾਰੇ ਇਸ ਮਾਘੀ ਦੇ ਮੇਲੇ ਤੇ ਸਾਰੀ ਸੰਗਤ ਨੂੰ ਇਹੀ ਕਹਿਣਾ ਵੀ ਵੱਧ ਤੋਂ ਵੱਧ ਆ ਕੇ ਖੂਨਦਾਨ ਕਰੋ ਤਾਂ ਕਿ ਕਿਸੇ ਆਪਾਂ ਦੂਸਰੇ ਦੀ ਜਾਨ ਬਚਾਈ ਜਾ ਸਕੇ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ।
Thank you.
ਬੜੀ ਖੁਸ਼ੀ ਹੋ ਰਹੀ ਹੈ ਵੀ ਇਸ ਜੋ ਸਾਲਾਨਾ ਬਾਬਾ ਅਮਰਨਾਥ ਜੀ ਦੀ ਯਾਦ ਦੇ ਵਿੱਚ ਆਪਾਂ ਸਾਰੇ ਮੇਲੇ ਤੇ ਇਕੱਤਰਤ ਹੁੰਨੇ ਆ। ਸੋ ਉਸ ਦੇ ਨਾਲ ਨਾਲ ਜਿੱਥੇ ਇੱਕ ਯੂਥ ਨੂੰ ਇੱਕ ਵਧੀਆ ਇਹ ਮੈਸੇਜ ਦਿੱਤਾ ਜਾ ਰਿਹਾ ਏ, ਇੱਕ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਵਧੀਆ ਗੱਲ ਹੈ ਜੀ, ਬਹੁਤ ਵਧੀਆ ਉਪਰਾਲਾ ਸਾਡਾ ਇੱਥੇ। ਮੇਰਾ ਪਿੰਡ ਬਿੰਦਰਖ ਹੈ ਜੀ, ਹਰੇਕ ਸਾਲ ਲੱਗਦਾ ਜੀ ਇੱਥੇ।
ਹਾਂਜੀ ਹਾਂਜੀ।
ਤੇ PGI ਤੋਂ ਡਾਕਟਰਾਂ ਦੀ ਟੀਮ ਆਈ ਵੀ, ਇਹਨਾਂ ਦਾ ਬਹੁਤ ਧੰਨਵਾਦ ਹੈ ਜੀ। ਇਹ ਕਿਸੇ ਦੇ ਜੀਵਨ ਬਾਰੇ ਉਪਰਾਲਾ ਕਰ ਰਿਹਾ ਜੀ, ਵਧੀਆ ਕੰਮ ਹੈ ਜੀ ਇਹਦਾ।
ਸੋ ਹੁਣ ਤੱਕ ਕਿੰਨੇ ਕੁ ਨੌਜਵਾਨ ਜਿਹੜੇ ਐ ਪਹੁੰਚ ਚੁੱਕੇ ਨੇ ਬਲੱਡ ਡੋਨੇਸ਼ਨ ਵਾਸਤੇ?
ਹੁਣ ਤੱਕ 20-25 ਦੇ ਲਗਭਗ ਹੋ ਚੁੱਕੇ ਜੀ, ਤੇ ਹੁਣ ਸ਼ਾਮ ਤੱਕ ਤਕਰੀਬਨ ਲੱਗਦਾ ਮੈਨੂੰ 200-250 ਯੂਨਿਟ ਹੋ ਜੂਗੀ।
ਠੀਕ ਹੈ ਜੀ। ਸੋ ਇਸ ਚੈਨਲ ਤੇ ਦੁਨੀਆ ਭਰ ਦੇ ਵਿੱਚ ਤੁਹਾਨੂੰ ਸੰਗਤਾਂ ਦੇਖਦੀਆਂ, ਕੀ ਸੁਨੇਹਾ ਦੇਣਾ ਚਾਹੋਗੇ ਅੱਜ ਦੇ ਦਿਨ?
ਵਧੀਆ ਜੀ, ਮਾਘੀ ਦਾ ਮੇਲਾ ਚੱਲ ਰਿਹਾ, ਬਾਬੇ ਦਾ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਜੀ। ਮੇਰਾ ਮੈਸੇਜ ਇਹੀ ਹੈ ਜੀ, ਵੱਧ ਤੋਂ ਵੱਧ ਯੂਥ ਨੂੰ ਖੂਨਦਾਨ ਕਰੋ ਜੀ, ਕਿਸੇ ਦੇ ਜੀਵਨ ਵਿੱਚ ਕੰਮ ਆ ਸਕਦੇ।
ਸੋ ਬਹੁਤ ਬਹੁਤ ਧੰਨਵਾਦ। ਕਿਵੇਂ ਲੱਗਦਾ ਏ?
ਬਹੁਤ ਵਧੀਆ ਲੱਗਦਾ ਜੀ।
ਕਿੰਨੀ ਵਾਰ ਹੈ?
ਪੰਜ ਕੁ ਵਾਰ ਹੈ, ਪੰਜ ਵਾਰ ਹੈ।
दूसरी में जा रहा बड़ा वाली में।
ਹਾਂ ਬਾਈ, ਕਿੰਨੀ ਵਾਰ ਹੈ?
मेरा 10वीं बार।
10ਵੀਂ ਵਾਰ। ਕੀ ਕਹਿਣਾ ਚਾਹੋਗੇ?
अच्छा है, ब्लड डोनेशन करना चाहिए, किसी का काम आ जाए हमारा ब्लड तो अच्छी बात है।
ਮੌਜੂਦ ਨੇ ਡਾਕਟਰ ਸਾਹਿਬ ਜੋ ਪੀਜੀਆਈ ਤੋਂ ਨੇ, ਬਲੱਡ ਡੋਨੇਸ਼ਨ ਟੀਮ ਦੀ ਜੋ ਅਗਵਾਈ ਕਰ ਰਹੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਕੀ ਕਹਿਣਾ ਚਾਹੋਗੇ, ਅੱਜ ਬਲੱਡ ਡੋਨੇਸ਼ਨ ਕੈਂਪ ਜੋ ਤੁਸੀਂ ਆਰਗੇਨਾਈਜ਼ ਕਰ ਰਹੇ ਹੈ, ਇਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਕੈਂਪ ਜਿਹੜਾ ਹੈ ਵਿਲੇਜ ਬਿੰਦਰਖ ਗੁਰਦੁਆਰਾ ਸਾਹਿਬ ਦੇ ਵਿਖੇ ਲੱਗ ਰਿਹਾ ਤੇ ਹਰ ਸਾਲ ਇਹ ਅਗਵਾਈ ਕਰਦੇ ਹਾਂ, ਹਰ ਸਾਲ ਲੱਗਦਾ ਤੇ ਬੜੀ ਚੰਗੀ ਗੱਲ ਹੈ। ਜਿਹੜੇ ਖੂਨਦਾਨੀ ਹੈ ਉਹ ਕਾਫੀ ਜ਼ੋਰ ਸ਼ੋਰ ਨਾਲ ਆ ਰਹੇ ਹੈ ਤੇ ਖੂਨਦਾਨ ਕਰ ਰਹੇ ਹੈ ਤੇ ਜਿਹੜਾ ਖੂਨ ਹੈ ਉਹ ਅਸੀਂ ਡੋਨੇਸ਼ਨ ਦੇ ਰਾਹੀਂ ਲੈ ਸਕਦੇ ਹਾਂ, ਬਿਨਾਂ ਡੋਨੇਸ਼ਨ ਦੇ ਖੂਨ ਪੈਦਾ ਨਹੀਂ ਕਰ ਸਕਦੇ ਨਾ। ਤੇ ਫਿਰ ਜਿਹੜਾ ਖੂਨਦਾਨ ਕਰ ਰਹੇ ਹੈ ਤੇ ਉਹ ਚੰਗਾ ਸਮਾਜ ਲਈ ਕੰਮ ਕਰ ਰਹੇ ਹੈ। ਜਿਹੜੇ ਇਹ ਖੂਨ ਹੈ ਪੀਜੀਆਈ ਜਾਏਗਾ, ਇਹਦੀ ਟੈਸਟਿੰਗ ਹੋਏਗੀ, ਉਸ ਤੋਂ ਬਾਅਦ ਜਿਹੜੇ ਮਰੀਜ਼ ਹੈ ਉਹਨਾਂ ਨੂੰ ਫਿਰ ਹੈਲਪ ਕਰੇਗਾ। ਤੋ it social cause ਹੈਗਾ, ਅੱਛਾ ਨੋਬਲ ਕਾਜ਼।
ਕਿੰਨੀ ਕੁ ਬੋਤਲ ਕਲੈਕਟ ਹੋ ਜਾਏਗੀ ਸ਼ਾਮ ਤੱਕ ਅੰਦਾਜ਼ਨ?
100, 150 ਡੋਨਰਸ ਦਾ ਟਾਰਗੇਟ ਹੈਗਾ ਤੇ ਹਲੇ ਅਰਾਊਂਡ 30 ਤੇ 40 ਡੋਨਰ ਡੋਨੇਟ ਕਰ ਚੁੱਕੇ ਹਾਂ।
ਤੁਸੀਂ ਸਾਡੇ ਚੈਨਲ ਤੋਂ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ ਰਿਗਾਰਡਿੰਗ ਬਲੱਡ ਡੋਨੇਸ਼ਨ?
ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਬਲੱਡ ਡੋਨੇਸ਼ਨ ਹੈ ਨੋਬਲ ਕਾਜ਼ ਹੈ। ਜਿਹੜੇ ਮਰੀਜ਼ ਹੈ ਉਹਨਾਂ ਲਈ ਐਮਰਜੈਂਸੀ 'ਚ ਕਿਸੇ ਨੂੰ ਲਾਈਫ ਸੇਵਿੰਗ, ਕੋਈ ਐਕਸੀਡੈਂਟ ਹੋ ਜਾਂਦਾ ਹੈ, ਬਲੀਡਿੰਗ ਹੁੰਦੀ ਹੈ, ਤਾਂ ਫਿਰ ਮਰੀਜ਼ ਦੀ ਲਾਈਫ ਸੇਵ ਹੋ ਸਕਦੀ ਹੈ। ਪਰ ਬਲੱਡ ਜਿਹੜਾ ਡੋਨੇਸ਼ਨ ਦੇ ਰਾਹੀਂ ਆ ਸਕਦਾ, ਅਸੀਂ ਮੈਨੂਫੈਕਚਰ ਨਹੀਂ ਕਰ ਸਕਦੇ ਨਾ। ਤੇ ਅਗਰ ਲੋਕ ਡੋਨੇਟ ਕਰਨਗੇ ਤਾਂ ਹੀ ਕਿਸੇ ਦੀ ਹੈਲਪ ਹੋ ਪਾਏਗੀ ਤੇ ਨਾਲ ਇੱਕ ਤਰ੍ਹਾਂ ਦੀ ਸਮਾਜ ਸੇਵਾ ਵੀ ਕਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ।